ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਚੌਥਾ। ਝਿਮ ਝਿਮੇ ਝਿਮ ਝਿਮ ਵਰਸੈ। ਪਹਿਲਾ ਜਿਹੜਾ ਪਾਠ ਝਿਮ ਝਿਮੇ ਹੈ, ਇਹ ਇਕੱਠਾ ਕਰਨਾ ਹੈ। ਝਿਮ ਝਿਮੇ, ਇੱਥੇ ਯਮਕ ਲਾ ਦੇਣੀ ਹੈ। ਫਿਰ ਬੋਲਣਾ ਝਿਮ ਝਿਮ ਵਰਸੈ। ਦੂਸਰੇ ਦੋਵੇਂ ਜਿਹੜੇ ਝਿਮ ਪਦ ਹਨ, ਇਹ ਵੱਖਰੇ ਬੋਲਨੇ ਹਨ, ਪੋਲੇ ਉਚਾਰਨ ਕਰਨੇ ਹਨ। ਝਿਮ ਝਿਮੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ RAM। ਗੁਰਮੁਖੇ ਗੁਰਮੁਖ ਨਦਰੀ RAM ਪਿਆਰਾ RAM। ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰਮੁਖੇ ਗੁਰਮੁਖ ਨਦਰੀ RAM ਪਿਆਰਾ RAM। RAM ਨਾਮ ਪਿਆਰਾ ਜਗਤ ਨਿਸਤਾਰਾ, RAM ਨਾਮ ਵਡਿਆਈ। ਕਲ ਜੁਗ RAM ਨਾਮ ਬੋਹਿਥਾ, ਗੁਰਮੁਖ ਪਾਰ ਲਗਾਈ। ਹਲਤ ਪਲਤ RAM ਨਾਮ ਸੁਹਿਲੇ, ਗੁਰਮੁਖ ਕਰਨੀ ਸਾਰੀ। ਨਾਨਕ ਦਾਤ ਦਇਆ ਕਰ ਦੇਵੈ, RAM ਨਾਮ ਨਿਸਤਾਰੀ। ਰਾਮੋ ਰਾਮ ਨਾਮ ਜਪਿਆ, ਦੁਖ ਕਿਲ ਵਿਖ ਨਾਸ ਗਵਾਇਆ RAM। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰਾਮੋ ਰਾਮ, ਇੱਥੇ ਠਮਕ ਹੈ। ਨਾਮ ਜਪਿਆ, ਇੱਥੇ ਵਿਸਰਾਮ ਹੈ। ਦੁਖ ਕਿਲ ਵਿਖ ਨਾਸ ਗਵਾਇਆ RAM। ਗੁਰ ਪਰਚੈ ਗੁਰ ਪਰਚੈ ਧਿਆਇਆ, ਮੈਂ ਹਿਰਦੈ RAM ਰਵਾਇਆ RAM। ਰਵਿਆ RAM ਹਿਰਦੈ ਪਰਮਗਤ ਪਾਈ, ਜਾ ਗੁਰ ਸਰਣਾਈ ਆਏ। ਲੋਭ ਵਿਕਾਰ ਨਾਵ ਡੁੱਬਦੀ ਨਿਕਲੀ, ਜਾ ਸਤਿਗੁਰ ਨਾਮ ਦਿੜਾਈ। ਲੋਭ ਵਿਕਾਰ ਨਾਵ ਡੁੱਬਦੀ, ਇਹ ਥੋੜਾ ਜਿਹਾ ਕਸ ਕੇ ਬੋਲਣਾ। ਨਾਵ ਡੁੱਬਦੀ ਨਿਕਲੀ, ਇੱਥੇ ਵਿਸਰਾਮ ਹੈ। ਜਾ ਸਤਿਗੁਰ ਨਾਮ ਦਿੜਾਈ। ਜੀ ਦਾਨ ਗੁਰ ਪੂਰੈ ਦੀਆ, RAM ਨਾਮ ਚਿਤ ਲਾਏ। ਆਪ ਕਿਰਪਾਲ ਕਿਰਪਾ ਕਰ ਦੇਵੈ, ਨਾਨਕ ਗੁਰ ਸਰਣਾਈ। ਬਾਣੀ RAM ਨਾਮ ਸੁਣੀ, ਸਿੱਧ ਕਾਰਜ ਸਭ ਸੁਹਾਏ RAM। ਰੋਮੇ ਰੋਮ ਰੋਮ ਰੋਮੇ, ਮੈਂ ਗੁਰਮੁਖ RAM ਧਿਆਏ RAM। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰੋਮੇ ਰੋਮ, ਇੱਥੇ ਠਮਕ। ਰੋਮ ਰੋਮੇ, ਇੱਥੇ ਵਿਸਰਾਮ। ਮੈਂ ਗੁਰਮੁਖ RAM ਧਿਆਏ RAM।
RAM ਨਾਮ ਧਿਆਏ ਪਵਿੱਤ ਹੋਏ ਆਏ, ਤਿਸ ਰੂਪ ਨਾ ਦੇਖਿਆ ਕਾਈ। ਰਾਮੋ ਰਾਮ ਰਵਿਆ ਘਟ ਅੰਤਰ, ਸਭ ਤ੍ਰਿਸ਼ਨਾ ਭੂਖ ਗਵਾਈ। ਮਨ ਤਨ ਸੀਤਲ ਸੀਗਾਰ ਸਭ ਹੁਆ, ਗੁਰਮਤਿ RAM ਪ੍ਰਗਾਸਾ। ਨਾਨਕ ਆਪ ਅਨੁਗ੍ਰਹ ਕੀਆ, ਹਮ ਦਾਸਨ ਦਾਸਨ ਦਾਸਾ। ਨਾਨਕ ਆਪ ਅਨੁਗ੍ਰਹ ਕੀਆ, ਇਥੇ ਵਿਸਰਾਮ। ਹਮ ਦਾਸਨ ਦਾਸਨ ਦਾਸਾ, ਯਾਨੀ ਹਮ ਦਾਸਨ ਇੱਥੇ ਠਮਕ ਲਾ ਦੇਣੀ ਹੈ, ਦਾਸਨ ਦਾਸਾ। ਜਿਨੀ ਰਾਮੋ ਰਾਮ ਨਾਮ ਵਿਸਾਰਿਆ, ਸੇ ਮਨਮੁਖ ਮੂੜ ਅਭਾਗੀ ਰਾਮ। ਅਭਾਗੀ ਰਾਮ ਨਹੀਂ ਕਹਿਣਾ, ਸੇ ਮਨਮੁਖ ਮੂੜ ਅਭਾਗੀ ਰਾਮ। ਤਿਨ ਅੰਤਰੇ ਮੋਹ ਵਿਆਪੈ, ਖੇਨ ਖੇਨ ਮਾਇਆ ਲਾਗੀ ਰਾਮ। ਮਾਇਆ ਮਲ ਲਾਗੀ ਮੂੜ ਭਏ ਅਭਾਗੀ, ਜਿਨ ਰਾਮ ਨਾਮ ਨਹਿ ਪਾਇਆ। ਅਨੇਕ ਕਰਮ ਕਰਹਿ ਅਭਿਮਾਨੀ, ਹਰ ਰਾਮੋ ਨਾਮ ਚੋਰ ਆਇਆ। ਮਹਾ ਬਿਖਮ ਜਮ ਪੰਥ ਦੁਹਿਲਾ, ਕਾਲੂਖਤ ਮੋਹ ਅੰਧਿਆਰਾ। ਇਹ ਵੀ ਵਿਸਰਾਮ ਯਾਦ ਰੱਖਣਾ ਹੈ। ਮਹਾ ਬਿਖਮ ਜਮ ਪੰਥ ਦੁਹਿਲਾ, ਇੱਥੇ ਵਿਸਰਾਮ ਹੈ। ਕਾਲੂ ਖਤ ਨਹੀਂ ਬੋਲਣਾ, ਕਾ ਤੇ ਲੱਲੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਕਾਲੂਖਤ ਮੋਹ ਅੰਧਿਆਰਾ। ਨਾਨਕ ਗੁਰਮੁਖ ਨਾਮ ਧਿਆਇਆ, ਤਾ ਪਾਏ ਮੋਖ ਦੁਆਰਾ। ਰਾਮੋ ਰਾਮ ਨਾਮ ਗੁਰੂ, ਰਾਮ ਗੁਰਮੁਖੇ ਜਾਣੈ ਰਾਮ। ਇਹ ਵੀ ਵਿਸਰਾਮ ਯਾਦ ਰੱਖਣਾ ਹੈ। ਰਾਮੋ ਰਾਮ ਨਾਮ ਗੁਰੂ, ਇੱਥੇ ਵਿਸਰਾਮ ਹੈ। ਰਾਮ ਇੱਥੇ ਯਮਕ ਹੈ, ਗੁਰਮੁਖੇ ਜਾਣੈ ਰਾਮ। ਇਹੋ ਮਨੁਆ ਖਿਨ ਊਬ ਪਿਆਲੀ, ਭਰਮ ਦਾ ਇਕਤ ਘਰ ਆਣੈ ਰਾਮ। ਮਨ ਇਕਤ ਘਰ ਆਣੈ ਗਤ ਮਿਤ, ਮਨ ਇਕਤ ਘਰ ਆਣੈ ਸਭ ਗਤ ਮਿਤ ਜਾਣੈ। ਇੱਥੇ ਵਿਸਰਾਮ ਲਾਉਣਾ ਹੈ। ਹਰ ਰਾਮੋ ਨਾਮ ਰਸਾਈ, ਜਾਨਕੀ ਪੈਜ ਰਖੈ RAM ਨਾਮਾ। ਪ੍ਰਹਿਲਾਦ ਉਧਾਰ ਤਰਾਈ। ਰਾਮੋ ਰਾਮ ਰਮੋ ਰਮ ਊਚਾ, ਰਾਮੋ ਰਾਮ ਰਮੋ ਰਮ ਊਚਾ। ਗੁਣ ਕਹਤਿਆ ਅੰਤ ਨਾ ਪਾਇਆ। ਨਾਨਕ RAM ਨਾਮ ਸੁਣ ਭੀਨੇ, ਰਾਮੈ ਨਾਮ ਸਮਾਇਆ। ਜਿਨ ਅੰਤਰੇ RAM ਨਾਮ ਵਸੈ, ਤਿਨ ਚਿੰਤਾ ਸਭ ਗਵਾਇਆ RAM।
ਸਭ ਅਰਥਾ ਸਭ ਧਰਮ ਮਿਲੇ, ਮਨ ਚਿੰਦਿਆ ਸੋ ਫਲ ਪਾਇਆ RAM। ਮਨ ਚਿੰਦਿਆ ਫਲ ਪਾਇਆ, RAM ਨਾਮ ਧਿਆਇਆ, RAM ਨਾਮ ਗੁਣ ਗਾਏ। ਦੁਰਮਤ ਦੁਰਮਤ ਕਬੁੱਧ ਗਈ ਸੁਧ ਹੋਈ। ਦੁਰਮਤ ਕਬੁੱਧ ਗਈ, ਇੱਥੇ ਠਮਕ ਲਾ ਦੇਣੀ ਹੈ, ਸੁਧ ਹੋਈ। RAM ਨਾਮ ਮਨ ਲਾਏ, ਸਫਲ ਜਨਮ ਸਰੀਰ ਸਭ ਹੁਆ। ਜਿਤ RAM ਨਾਮ ਪਰਗਾਸਿਆ, ਨਾਨਕ ਹਰ ਭਜ ਸਦਾ ਦਿਨ ਰਾਤੀ, ਗੁਰਮੁਖ ਨਿਜ ਘਰ ਵਾਸਿਆ। ਜਿਨ ਸਰਦਾ RAM ਨਾਮ ਲੱਗੀ, ਤਿਨ ਦੂਜੈ ਚਿਤ ਨਾ ਲਾਇਆ RAM। ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੈ ਅਵਰ ਨਾ ਭਾਇਆ RAM। RAM ਨਾਮ ਮਨ ਭਾਇਆ, ਪਰਮ ਸੁਖ ਪਾਇਆ, ਅੰਤ ਚਲਦਿਆਂ ਨਾਲ ਸਖਾਈ। RAM ਨਾਮ ਧਨ ਪੂੰਜੀ ਸੰਚੀ, ਨਾ ਡੂਬੈ ਨਾ ਜਾਈ। RAM ਨਾਮ ਇਸ ਜੁਗ ਮਹਿ ਤੁਲਹਾ, ਜਮ ਕਾਲ ਨੇੜ ਨਾ ਆਵੈ। ਨਾਨਕ ਗੁਰਮੁਖ RAM ਪਛਾਤਾ, ਕਰ ਕਿਰਪਾ ਆਪ ਮਿਲਾਵੈ। ਰਾਮੋ ਰਾਮ ਨਾਮ ਸਤੇ ਸਤ, ਗੁਰਮੁਖ ਜਾਣਿਆ RAM। ਇਹ ਵਿਸਰਾਮ ਯਾਦ ਰੱਖਣਾ ਹੈ। ਰਾਮੋ ਰਾਮ ਨਾਮ, ਇੱਥੇ ਠਮਕ, ਸੱਤੇ ਸੱਤ, ਇੱਥੇ ਵਿਸਰਾਮ ਹੈ। ਗੁਰਮੁਖ ਜਾਣਿਆ RAM। ਸੇਵਕੋ ਗੁਰ ਸੇਵਾ ਲਾਗਾ, ਜਿਨ ਮਨ ਤਨ ਅਰਪ ਚੜਾਇਆ RAM। ਸੇਵਕੋ, ਇੱਥੇ ਯਮਕ ਹੈ, ਗੁਰ ਸੇਵਾ ਲਾਗਾ, ਇੱਥੇ ਵਿਸਰਾਮ ਹੈ। ਜਿਨ ਮਨ ਤਨ ਅਰਪ ਚੜਾਇਆ RAM। ਮਨ ਤਨ ਅਰਪਿਆ ਬਹੁਤ ਮਨ ਸਰਦਿਆ, ਗੁਰ ਸੇਵਕ ਭਾਇ ਮਿਲਾਏ। ਗੁਰ ਇੱਥੇ ਯਮਕ ਲਾ ਦੇਣੀ ਹੈ, ਸੇਵਕ ਭਾਇ ਸੰਬੰਧਕ ਪਾਠ ਹੈ। ਗੁਰ ਸੇਵਕ ਭਾਇ ਮਿਲਾਏ। ਦੀਨਾਨਾਥ ਜੀਆ ਕਾ ਦਾਤਾ, ਪੂਰੇ ਗੁਰ ਤੇ ਪਾਏ। ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਗੁਰੂ ਸਿੱਖ, ਇੱਥੇ ਠਮਕ, ਸਿੱਖ ਗੁਰੂ ਹੈ, ਇੱਥੇ ਵਿਸਰਾਮ ਹੈ। ਏਕੋ, ਇੱਥੇ ਯਮਕ ਲਾ ਦੇਣੀ ਹੈ, ਗੁਰ ਉਪਦੇਸ਼ ਚਲਾਏ। RAM ਨਾਮ ਮੰਤ ਹਿਰਦੈ ਦੇਵੈ, ਨਾਨਕ ਮਿਲਣ ਸੁਭਾਏ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਛੰਤ ਮਹੱਲਾ ਚੌਥਾ ਘਰ ਦੂਜਾ। ਹਰ ਹਰ ਕਰਤਾ ਦੂਖ ਬਿਨਾਸਨ, ਪਤਿਤ ਪਾਵਨ ਹਰ ਨਾਮ ਜੀਉ। ਹਰ ਸੇਵਾ ਭਾਈ ਪਰਮ ਗਤ ਪਾਈ, ਹਰ ਊਤਮ ਹਰ ਹਰ ਕਾਮ ਜੀਉ।
ਹਾਂਜੀ, ਉਹ ਪਦ ਜਿਹੜੇ ਨੇ ਥੋੜੇ ਜਿਹੇ ਨਖੇਰ ਕੇ ਪੜ੍ਹਨੇ ਹਨ।
ਹਰ ਊਤਮ ਕਾਮ ਜਪੀਐ ਹਰ ਨਾਮ।
ਹਾਂਜੀ, ਹਰ ਊਤਮ ਕਾਮ ਜਪੀਐ ਹਰ ਨਾਮ।
ਹਰ ਜਪੀਐ ਅਸਥਿਰ ਹੋਵੈ, ਜਨਮ ਮਰਨ ਦੋਵੈ ਦੁਖ ਮੇਟੇ। ਜਨਮ ਮਰਨ ਦੋਵੇ ਦੁਖ ਮੇਟੇ, ਸਹਜੇ ਹੀ ਸੁਖ ਸੋਵੈ। ਹਰ ਹਰ ਕਿਰਪਾ ਧਾਰਹੁ ਠਾਕੁਰ, ਹਰ ਜਪੀਐ ਆਤਮ ਰਾਮ ਜੀਉ। ਹਰ ਹਰ ਕਰਤਾ ਦੂਖ ਬਿਨਾਸਨ, ਪਤਿਤ ਪਾਵਨ ਹਰ ਨਾਮ ਜੀਉ। ਹਰ ਨਾਮ ਪਦਾਰਥ ਕਲ ਜੁਗ ਊਤਮ, ਹਰ ਜਪੀਐ ਸਤਿਗੁਰ ਭਾਇ ਜੀਉ। ਗੁਰਮੁਖ ਹਰ ਪੜੀਐ, ਗੁਰਮੁਖ ਹਰ ਸੁਣੀਐ, ਹਰ ਜਪਤ ਸੁਣਤ ਦੁਖ ਜਾਏ ਜੀਉ। ਹਰ ਹਰ ਨਾਮ ਜਪਿਆ ਦੁਖ ਬਿਨਸਿਆ, ਹਰ ਨਾਮ ਪਰਮ ਸੁਖ ਪਾਇਆ। ਸਤਿਗੁਰ ਗਿਆਨ ਬਲਿਆ ਘਟ ਚਾਨਣ, ਅਗਿਆਨ ਅੰਧੇਰ ਗਵਾਇਆ। ਹਰ ਹਰ ਨਾਮ ਤਿਨੀ ਆਰਾਧਿਆ, ਜਿਨ ਮਸਤਕ ਧੁਰ ਲਿਖ ਪਾਏ ਜੀਉ। ਹਰ ਨਾਮ ਪਦਾਰਥ ਕਲ ਜੁਗ ਊਤਮ, ਹਰ ਜਪੀਐ ਸਤਿਗੁਰ ਭਾਇ ਜੀਉ। ਹਰ ਹਰ ਮਨ ਭਾਇਆ ਪਰਮ ਸੁਖ ਪਾਇਆ, ਹਰ ਲਾਹਾ ਪਦ ਨਿਰਬਾਣ ਜੀਉ। ਹਰ ਪ੍ਰੀਤ ਲਗਾਈ ਹਰ ਨਾਮ ਸਖਾਈ, ਭ੍ਰਮ ਚੂਕਾ ਆਵਣ ਜਾਣ ਜੀਉ। ਆਵਣ ਜਾਣਾ ਭ੍ਰਮ ਭਉ ਭਾਗਾ, ਹਰ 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 ਗੁਣ ਗਾਇਆ। ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ, ਹਰ ਹਰ ਨਾਮ ਸਮਾਇਆ। ਜਿਨ ਹਰ ਧਿਆਇਆ ਧੁਰ ਭਾਗ ਲਿਖ ਪਾਇਆ, ਤਿਨ ਸਫਲ ਸਫਲ ਜਨਮ ਪਰਵਾਣ ਜੀਉ। ਹਰ ਹਰ ਮਨ ਭਾਇਆ ਪਰਮ ਸੁਖ ਪਾਇਆ, ਹਰ ਲਾਹਾ ਪਾਦ ਨਿਰਬਾਣ ਜੀਉ। ਜਿਨ ਹਰ ਮੀਠ ਲਗਾਨਾ, ਤੇ ਜਨ ਪ੍ਰਧਾਨਾ, ਤੇ ਊਤਮ ਹਰ ਹਰ ਲੋਗ ਜੀਉ। ਹਰ ਨਾਮ ਵਡਾਈ ਹਰ ਨਾਮ ਸਖਾਈ, ਗੁਰ ਸਬਦੀ ਹਰ ਰਸ ਭੋਗ ਜੀਉ। ਹਰ ਰਸ ਭੋਗ ਮਹਾ ਨਿਰਜੋਗ, ਵਡਭਾਗੀ ਹਰ ਰਸ ਪਾਇਆ। ਸੇ ਧੰਨ ਵੱਡੇ ਸਤ ਪੁਰਖਾ ਪੂਰੇ, ਜਿਨ ਗੁਰਮਤਿ ਨਾਮ ਧਿਆਇਆ। ਜਨ ਨਾਨਕ ਰੇਨ ਮੰਗੈ ਪਗ ਸਾਧੂ, ਮਨ ਚੂਕਾ ਸੋਗ ਵਿਜੋਗ ਜੀਉ। ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ, ਤੇ ਊਤਮ ਹਰ ਹਰ ਲੋਗ ਜੀਉ।
ਆਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।